ਤੇ ਉਹਦੇ ਕੀ ਇਹ ਹੈਗੇ ਆ?
ਕੱਲ੍ਹ ਮਾਨਯੋਗ ਡੀਸੀ ਸਾਹਿਬ ਵੱਲੋਂ ਇੱਕ ਆਰਡਰ ਜਾਰੀ ਹੋਏ ਸੀਗੇ, ਜਿਹਦੇ ਵਿੱਚ ਕੁਝ ਜੋ ਐਸੈਂਸ਼ੀਅਲ ਦੁਕਾਨਾਂ ਹੈ ਉਹਨਾਂ ਨੂੰ ਖੋਲ੍ਹਣ ਬਾਰੇ ਆਦੇਸ਼ ਜਾਰੀ ਹੋਏ ਸੀਗੇ। ਉਹਦੇ ਵਿੱਚ ਮੁੱਖ ਤੌਰ 'ਤੇ ਪੰਜ ਕੈਟਾਗਰੀਆਂ ਨੇ। ਪਹਿਲੇ ਹੀ ਹੈ ਪਰਚੂਨ ਅਤੇ ਗਰੋਸਰੀ ਦੀਆਂ ਦੁਕਾਨਾਂ, ਦੂਜੇ 'ਤੇ ਦੁੱਧ ਅਤੇ ਦੁੱਧ ਤੋਂ ਬਣਨ ਵਾਲੇ ਉਤਪਾਦ ਅਤੇ ਬੂਥ ਦੁਕਾਨਾਂ ਅਤੇ ਡੈਰੀਆਂ, ਫਿਰ ਬਿਜਲੀ ਦੀ ਰਿਪੇਅਰ ਦੀਆਂ ਦੁਕਾਨਾਂ, ਕਿਤਾਬਾਂ ਅਤੇ ਸਟੇਸ਼ਨਰੀ ਦੀਆਂ ਦੁਕਾਨਾਂ ਅਤੇ ਕੈਟਲ ਫੀਡ, ਖਲ, ਪਸ਼ੂਆਂ ਦੀ ਦਵਾਈ ਆਦਿ ਦੀ ਦੁਕਾਨਾਂ।
ਤੇ ਸਰ, ਇਹ ਰੈੱਡ ਜ਼ੋਨ 'ਚ ਵੀ ਖੁੱਲ੍ਹ ਸਕਦੀਆਂ?
ਇਹਦੇ ਵਿੱਚ ਸਿਰਫ ਜੋ ਮਾਨਯੋਗ ਡੀਸੀ ਸਾਹਿਬ ਦੇ ਆਰਡਰ ਨੇ, ਉਸ ਦੇ ਮੁਤਾਬਿਕ ਜੋ ਕੰਟੇਨਮੈਂਟ ਜ਼ੋਨਸ ਨੇ ਉਹਦੇ ਵਿੱਚ ਇਹ ਦੁਕਾਨਾਂ ਨਹੀਂ ਖੁੱਲ੍ਹ ਸਕਦੀ, ਬਾਕੀ ਏਰੀਆ ਦੇ ਵਿੱਚ ਇਹ ਦੁਕਾਨਾਂ ਖੁੱਲ੍ਹ ਸਕਦੀਆਂ।
ਜਿਵੇਂ ਕਿ ਸ਼ਹਿਰ ਦੇ ਵਿੱਚ ਵੀ ਇਹ ਦੁਕਾਨਾਂ ਖੁੱਲ੍ਹ ਸਕਦੀਆਂ ਹੈਗੀਆਂ?
ਇਹ ਦੁਕਾਨਾਂ ਖੁੱਲ੍ਹ ਸਕਦੀਆਂ ਨੇ ਔਰ ਇਹਦੇ ਵਿੱਚ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਜਾਵੇ ਕਿ ਜੋ ਸਰਕਾਰ ਵੱਲੋਂ ਜਾਰੀ ਹਦਾਇਤਾਂ ਨੇ ਸੋਸ਼ਲ ਡਿਸਟੈਂਸਿੰਗ ਦੀ ਔਰ ਕਰੋਨਾ ਸੰਬੰਧੀ ਜੋ ਵੀ ਹਦਾਇਤ ਨੇ, ਉਹਦੀ ਇਨਬਿਨ ਪਾਲਣਾ ਕੀਤੀ ਜਾਵੇ।
ਤੇ ਸਰ, ਜਿਹੜਾ ਪਾਲਣ ਨਹੀਂ ਕਰੇਗਾ ਉਸ 'ਤੇ?
ਦੇਖੋ ਜੀ, ਜਿਵੇਂ ਕਿ ਮਾਨਯੋਗ ਡੀਸੀ ਸਾਹਿਬ ਦੇ ਆਰਡਰ ਬੜੇ ਸਪਸ਼ਟ ਨੇ ਕਿ ਬਈ ਇਹਨਾਂ ਦੀ ਜੋ ਹਦਾਇਤਾਂ ਨੇ ਉਹ ਪਾਲਣਾ ਕਰਨਾ ਜ਼ਰੂਰੀ ਹੈ ਔਰ ਜੇ ਕੋਈ ਪਾਲਣਾ ਨਹੀਂ ਕਰਦਾ ਉਹਦੇ ਵਿਰੁੱਧ ਬਣਦੀ ਜੋ ਕਾਰਵਾਈ ਹੈ ਕਾਨੂੰਨੀ, ਉਹ ਅਮਲ ਦੇ ਵਿੱਚ ਲਿਆਈ ਜਾਊ।
ਠੀਕ ਹੈ ਸਰ।
ਤੇ ਸਰ, ਜਿਹੜੀ ਕਿਤਾਬਾਂ ਦੀਆਂ ਦੁਕਾਨਾਂ?
ਕਿਤਾਬਾਂ ਦੀ ਦੁਕਾਨਾਂ ਵੀ ਇਸ ਸ਼੍ਰੇਣੀ ਦੇ ਵਿੱਚ ਸ਼ਾਮਿਲ ਹੈ, ਜੋ ਕਿ ਪੁਆਇੰਟ ਨੰਬਰ 4 ਦੇ ਵਿੱਚ ਸ਼ਾਮਿਲ ਨੇ। ਕਿਤਾਬਾਂ ਅਤੇ ਸਟੇਸ਼ਨਰੀ ਦੀਆਂ ਦੁਕਾਨਾਂ ਉਹ ਖੁੱਲ੍ਹ ਸਕਦੀਆਂ ਨੇ।
ਆਪਣੇ
ਸਰ, ਸ਼ਟਰ ਪੂਰੇ ਖੋਲ੍ਹ ਸਕਦੇ ਨੇ ਦੁਕਾਨਦਾਰ?
ਇਹ ਦੁਕਾਨਾਂ ਖੋਲ੍ਹ ਸਕਦੇ ਨੇ। 7 ਤੋਂ 3 ਵਜੇ ਦਾ ਟਾਈਮ ਜੋ ਮਾਨਯੋਗ ਡੀਸੀ ਸਾਹਿਬ ਦੇ ਆਰਡਰ ਹੈ ਉਹਦੇ ਵਿੱਚ ਸਪਸ਼ਟ ਦਿੱਤਾ ਹੋਇਆ।
ਪਰ ਪੁਲਿਸ ਪ੍ਰਸ਼ਾਸਨ ਇਸ ਚੀਜ਼ ਨੂੰ ਨਹੀਂ ਮੰਨ ਰਿਹਾ। ਅੱਜ ਸਵੇਰੇ ਲਗਾਤਾਰ ਉਹ ਬੰਦ ਕਰਵਾ ਕੇ ਆਏ ਦੁਕਾਨਾਂ ਸਾਰੀਆਂ।
ਨਹੀਂ ਜੀ, ਉਹਦੇ ਵਿੱਚ ਜੋ ਮਾਨਯੋਗ ਡੀਸੀ ਸਾਹਿਬ ਦੇ ਆਰਡਰ ਨੇ ਉਹ ਸਾਰਿਆਂ ਨੂੰ ਕਨਵੇ ਕਰ ਦਿੱਤੇ ਗਏ ਨੇ ਔਰ ਜੋ ਵੀ ਮਾਨਯੋਗ ਡੀਸੀ ਸਾਹਿਬ ਦੇ ਆਰਡਰ ਨੇ ਉਹਨਾਂ ਦੀ ਪਾਲਣਾ ਕੀਤੀ ਜਾਊ।
ਨਹੀਂ, ਅੱਜ ਤਾਂ ਸਰ ਬਿਲਕੁਲ ਬੰਦ ਕਰਾ ਦਿੱਤੀਆਂ ਗਈਆਂ, ਹੁਣ ਵੀ ਬੰਦ ਨੇ, ਸਵੇਰੇ ਵੀ ਬੰਦ ਸੀਗੀਆਂ।
ਮਤਲਬ ਨਕੋਦਰ 'ਚ ਦੁਕਾਨਾਂ ਸਾਰੇ ਖੁੱਲ੍ਹਣਗੇ?
ਤਾਂ ਇਹ ਮੇਰੇ ਧਿਆਨ ਦੇ ਵਿੱਚ ਤੁਸੀਂ ਲੈ ਕੇ ਆਏ ਹੋ ਇਹ ਜਾਣਕਾਰੀ। ਮੈਂ ਹੁਣੇ ਇਹ ਆਰਡਰ ਦੁਬਾਰਾ ਇੱਕ ਵਾਰ ਫੇਰ ਕਲੈਰਿਟੀ ਵਾਸਤੇ ਪੁਲਿਸ ਪ੍ਰਸ਼ਾਸਨ ਨੂੰ ਸ਼ੇਅਰ ਕਰ ਲਾਂਗਾ।
ਇੱਕ ਸਰ, ਡੀਪੂਆਂ ਦੇ ਉੱਪਰ ਜਿਹੜੀ ਕਣਕ ਵੰਡ ਰਹੀ, ਉੱਥੇ ਸੋਸ਼ਲ ਡਿਸਟੈਂਸਿੰਗ ਤਾਂ ਹੈ ਹੀ ਨਹੀਂ ਬਿਲਕੁਲ।
ਜੋ ਤੁਸੀਂ ਆਪਣਾ ਇਹ ਮੁੱਦਾ ਚੱਕਿਆ ਹੈ ਕਿ ਬਈ ਜਿੱਥੇ ਕਣਕ ਵੰਡੀ ਜਾ ਰਹੀ ਹੈ, ਰਾਸ਼ਨ ਵੰਡਿਆ ਜਾ ਰਿਹਾ, ਉਹਦੇ ਵਿੱਚ ਸੋਸ਼ਲ ਡਿਸਟੈਂਸਿੰਗ ਦਾ ਜੋ ਇਸ਼ੂ ਹੈ, ਉਹ ਮੈਂ ਜ਼ਰੂਰ ਆਪਣੇ ਜੋ ਡੀਐਫਐਸ ਸਾਹਿਬ ਨੇ ਉਹਨਾਂ ਨੂੰ ਹਦਾਇਤ ਕਰਾਂਗਾ ਕਿ ਬਈ ਇਹਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ। ਔਰ ਨਾਲ ਦੀ ਨਾਲ ਮੈਂ ਡਿਪੂ ਹੋਲਡਰਾਂ ਨੂੰ ਵੀ ਆਪਣਾ ਅਪੀਲ ਕਰਦਾ ਕਿ ਕਣਕ ਜਾਂ ਜੋ ਵੀ ਰਾਸ਼ਨ ਸਰਕਾਰ ਵੱਲੋਂ ਆ ਰਿਹਾ ਉਹ ਵੰਡਣ ਦੇ ਟਾਈਮ ਜ਼ਰੂਰ ਸੋਸ਼ਲ ਡਿਸਟੈਂਸਿੰਗ ਅਤੇ ਸਰਕਾਰ ਵੱਲੋਂ ਜੋ ਜਾਰੀ ਹਦਾਇਤਾਂ ਨੇ ਕਰੋਨਾ ਸੰਬੰਧੀ, ਉਹਦੀ ਪਾਲਣਾ ਕੀਤੀ ਜਾਵੇ।
ਸਰ, ਕੁਛ ਲੋਕਾਂ ਨੇ ਮਾਸਕ ਤੱਕ ਨਹੀਂ ਪਹਿਨੇ ਹੁੰਦੇ।
ਦੇਖੋ ਜੀ, ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਜੋ ਸਰਕਾਰ ਵੱਲੋਂ ਹਦਾਇਤਾਂ ਨੇ ਉਹਦੇ ਵਿੱਚ ਸਪਸ਼ਟ ਹੈ ਕਿ ਮੂੰਹ ਢੱਕਣਾ, ਜਦੋਂ ਤੁਸੀਂ ਪਬਲਿਕ ਪਲੇਸ ਦੇ ਵਿੱਚ ਜਾਂਦੇ ਹੋ, ਮੂੰਹ ਢੱਕਣਾ ਜ਼ਰੂਰੀ ਹੈ। ਔਰ ਮੈਂ ਫੇਰ ਇਹੀ ਬੇਨਤੀ ਔਰ ਅਪੀਲ ਕਰਾਂਗਾ ਕਿ ਜੋ ਵੀ ਆਪਣਾ ਘਰ ਤੋਂ ਬਾਹਰ ਜਾਵੇ ਉਹ ਆਪਣਾ ਜ਼ਰੂਰ ਮੂੰਹ ਢੱਕ ਕੇ ਹੀ ਜਾਵੇ। ਇਹਦੇ ਵਿੱਚ ਸਾਰਿਆਂ ਦਾ ਵੀ ਸੇਫਟੀ ਹੈ ਔਰ ਉਹਨਾਂ ਦੀ ਆਪ ਦੀ ਵੀ ਸੇਫਟੀ।
ਠੀਕ ਹੈ।